ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋੜੀਆਂ, ਜ਼ਿਲ੍ਹਾ ਮੋਗਾ ਪੈਂਦਾ ਜੀ, ਤਹਿਸੀਲ ਵੀ ਮੋਗਾ, ਨਜ਼ਦੀਕ ਤਲਵੰਡੀ ਭਾਈ, ਸਿਰਫ ਦੋ ਕਿਲੋਮੀਟਰ ਲਗਭਗ ਪਿੰਡ ਵੀਰਾਂ ਦਾ। ਤੇ ਗੁਰਪ੍ਰੇਮ ਕੋਲ ਆ ਚੁੱਕੇ ਜੀ ਆਪਾਂ ਬਾਈ ਕੋਲ। ਅੱਜ ਇਹਨਾਂ ਕੋਲ ਦੋ ਗਾਵਾਂ ਸੇਲ ਆ ਤੇ ਆਉਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰਦਿਆ ਕਰੋ। ਚਲੋ ਗਾਂ ਵੀ ਕਿਸੇ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕਿਰਪਾ ਵਾਹਿਗੁਰੂ ਦੀ।
ਹੋਰ ਸੁਣਾਓ ਬਾਈ ਜੀ? ਚਲੋ ਕਿਰਪਾ ਹੀ ਰੱਖੇ ਮਹਾਰਾਜ ਜੀ ਕਿ ਨਹੀਂ।
ਤੁਸੀਂ ਸੁਣਾਓ, ਠੀਕ ਠਾਕ ਆ ਸਾਰੇ ਵੇਖਣ ਵਾਲੇ?
ਬਸ ਵਧੀਆ ਵਧੀਆ ਜੀ ਬਸ।
ਸਾਰੇ ਠੀਕ ਠਾਕ ਆ? ਬਹੁਤ ਟਾਈਮ ਤੋਂ ਦਰਸ਼ਨ ਦਿੱਤੇ ਆਪਾਂ ਨੂੰ, ਕਿਤੇ ਕਿਤੇ ਹੁੰਦਾ ਆਪਣਾ ਹਨਾ।
ਆ ਚਲੋ ਚਲੋ ਕੋਈ ਗੱਲ, ਬਾਕੀ ਤੁਹਾਡਾ ਦੁੱਧ ਦਾ ਕੰਮ ਜ਼ਿਆਦੇ ਆ।
ਹਾਂਜੀ ਹਾਂਜੀ ਹਾਂਜੀ, ਆਪਣਾ ਮੇਨ ਦੁੱਧ ਤੇ ਆ,
ਚਲੋ ਇੰਦਰਾ ਮਾ ਸਰਕਲ ਘੁੰਮੀ ਜਾਂਦਾ ਬਾਜੀ।
ਬਸ ਇਦਾਂ ਹੀ ਆ, ਕਿਰਪਾ ਵਾਹਿਗੁਰੂ ਦੀ। ਇੰਨੇ ਨਾਲ ਆਪਾਂ ਨੂੰ ਵੀ ਚਾਰ ਭਰਾ ਜਾਣਨ ਲੱਗ ਗਏ ਕੋਈ ਹਨਾ, ਮੇਨ ਜਰੀਆ।
ਆ ਬਾਜੀ ਬਸ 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 ਜੀ ਬਸ। ਚਲੋ ਅੱਜ ਫਿਰ ਦੋ ਹੀ ਹੈ ਜੀ।
ਹਾਂਜੀ ਵੀਰ, ਦੋ ਆ।
ਚਲੋ ਦੱਸੋ ਜੀ ਫਿਰ ਇਹਦੇ ਬਾਰੇ।
ਇਹਦਾ ਬਈ ਦੁੱਧ ਜਿਹੜਾ ਤੇਈ ਚੌਵੀ ਕਿਲੋ ਸੀਗਾ ਸੀਗਾ ਹਾਂ, ਹੁਣ ਜਾਣੀ ਕਿ ਇੱਕੀ ਹੋ ਜਾਂਦਾ, ਕਿਤੇ ਬਾਈ ਹੋ ਜਾਂਦਾ, ਪਰ ਮੈਂ ਇੱਕੀ ਦੀ ਗੱਲ ਕਰਦਾ।
ਤੇਈ ਚੌਵੀ ਕਿਲੋ ਠੀਕ ਆ, ਸਹੀ ਆ। ਹੁਣ ਹੈ ਨੀ ਗਾ। ਵੀਹ ਮੰਨੀਏ ਅੱਜ ਇੱਕੀ
ਨਹੀਂ ਨਹੀਂ, ਇੱਕੀ ਤੋਂ ਵਧੂਗਾ, ਘਟਦਾ ਨਹੀਂ, ਇਹ ਨਹੀਂ ਪਤਾ ਤੇਈ ਕੱਢ ਦੇ, ਕਿਉਂਕਿ ਇੱਕ ਤਾਂ ਆਉਣ ਜਾਣ ਨਾਲ ਪਸ਼ੂ ਦਾ ਥੋੜਾ ਜਿਹਾ ਫਰਕ ਪੈ ਜਾਂਦਾ, ਪੱਠਿਆਂ ਪੁੱਠਿਆਂ ਦਾ ਸਾਰਾ ਕੁਛ।
ਵੱਧ ਘੱਟ ਨੇ, ਠੀਕ ਆ, ਫਰਕ ਪੈ ਜਾਂਦਾ। ਹਾਂਜੀ ਹਾਂਜੀ ਹਾਂਜੀ
ਤੇ ਆਹ ਬੱਚਾ
ਹਾਂਜੀ
ਇਹਨੂੰ ਮੰਨ ਲੈ ਕੋਈ ਪੰਜਾਂ ਦਿਨਾਂ ਦੀ, ਇਹਨੂੰ ਮੰਨ ਲੈ ਕੋਈ ਵੀਹਾਂ ਦਿਨਾਂ ਦੀ ਹਨਾ, ਇਹਨੂੰ ਮੰਨ ਲੈ ਕੋਈ ਸਾਲ ਦੀ, ਮੇਰੇ ਕੋਈ ਗਾਰੰਟੀ ਨਹੀਂ।
ਹਾਂਜੀ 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 ਸਾਲ ਦੀ, ਬਿਲਕੁਲ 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 ਬਾਈ ਜੀ ਬਿਲਕੁਲ।
ਮੇਰੀ ਇਹ ਗਾਰੰਟੀ ਆ ਵੀ ਆਹ ਵੱਛਾ ਇਹਦਾ, ਇਹਦਾ ਡੀਐਨਏ ਕਰਾ ਲੇ, ਉਹ ਮੈਂ ਦੇਣਦਾਰ ਆ ਹਨਾ, ਵੀ ਇਹ ਵੱਛਾ ਇਹਦਾ ਨਾ ਹੋਵੇ।
ਹਾਂਜੀ ਹਾਂਜੀ ਠੀਕ ਆ, ਦੇਣਦਾਰ ਬਸ ਠੀਕ ਆ, ਬਸ ਠੀਕ ਆ।
ਪਰ ਇਹ ਕਿੰਨੇ ਦਿਨਾਂ ਦੀ ਸੂਈ ਆ, ਮੇਰੀ ਕੋਈ ਗਾਰੰਟੀ ਨਹੀਂ। ਕੋਈ ਕਹਦੇ ਪੰਜਾਂ ਦੀ ਆ, ਦਸਾਂ ਦੀ ਆ ਹਨਾ, ਆਪਣੇ ਕੋਲੇ ਨਹੀਂ ਗੀ ਹਨਾ, ਆਪਾਂ ਕਿਸੇ ਦੀ ਗੱਲ ਨਹੀਂ ਸੁਣਨੀ।
ਬ- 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 ਬਿਲਕੁਲ ਜੀ ਬਿਲਕੁਲ, ਆਪਣੇ ਕੋਲ ਸਹੀ ਸਹੀ ਗੱਲ ਆ ਜੀ ਬਿਲਕੁਲ। ਨਾ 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 ਹਾਂਜੀ
ਜਿਹੜਾ ਦੁੱਧ ਆ ਆਪਣੀ ਗਾਰੰਟੀ ਹੈਗੀ ਆ, ਭੂਰ ਆਉਂਦੀ ਹੋਵੇ, ਛਿੱਟਾ ਆਉਂਦਾ ਹੋਵੇ, ਥਣ ਵੱਧ ਘੱਟ ਹੋਵੇ, ਉਹ ਮੇਰੀ ਗਾਰੰਟੀ ਆ।
ਹੂੰ
ਅਗਲੇ ਦੀ ਗਈ ਗਾਂ ਵੀ ਮੜਾਉਂਗਾ ਮੈਂ, ਆਉਣ ਜਾਣ ਦਾ ਕਿਰਾਇਆ ਵੀ ਦੇਊਂ।
ਤੋਰੋ ਤੋਰੋ ਜੀ। ਲਓ ਜੀ ਵੇਖੋ ਲੇਵੇ ਦਾ ਆਈਡੀਆ ਲਾਓ, ਠੀਕ ਹੈ ਜੀ। ਆ ਚੈੱਕ ਕਰੋ, ਬਿਲਕੁਲ ਜੈਡ ਬਲੈਕ ਗਾਂ, ਚੈੱਕ ਕਰੋ ਮਗਰ ਬੱਚਾ। ਤੇ ਆਹ ਦੇਖੋ ਕਰਾਂ ਦੀ ਕੁਆਲਿਟੀ ਦੇਖੋ ਬੈਠ ਤੇ ਨਾ। ਠੀਕ ਹੈ ਜੀ, ਆ ਜਾਓ ਆ ਜਾਓ ਆ ਜਾਓ। ਲਓ ਚੰਗੀ ਬੈੜ ਹੈ ਜੀ, ਬਹੁਤ ਸੋਹਣੀ ਬੈੜ ਹੈ, ਕੁਆਲਿਟੀ ਹੈ ਨਾਲੇ ਬੈੜ ਤੇ। ਠੀਕ ਆ ਬਸ ਠੀਕ ਆ।
ਉਦਾਂ ਚਵਾਈ ਪੋਲੀ ਆ, ਕਿਸੇ ਵੀ ਭਰਾ ਨੇ, ਮੈਂ ਮਸ਼ੀਨ ਵੀ ਲਾ ਲਈ ਇਹਦੇ।
ਹਾਂਜੀ ਹਾਂਜੀ ਠੀਕ ਆ
ਹਾਂ, ਤੇ ਵੱਛਾ ਥੱਲੇ ਛੱਡ ਲੋ, ਭਲਾਂ ਦੀ ਮੂਹਰੇ ਬੰਨ ਲੋ, ਜੂੜ ਪਾ ਕੇ ਚੋਈ ਦੀ ਆ।
ਠੀਕ ਆ,
ਜੂੜ ਪਾਉਣਾ ਮੈਂ ਸਾਰੀਆਂ ਗਾਈਆਂ ਦੇ ਜੂੜ ਪਾਉਣਾ, ਮਸ਼ੀਨ ਲੱਗੀ ਹੁੰਦੀ ਕਈ ਵਾਰੀ ਪਸ਼ੂ ਪੈਰ ਮਾਰਦਾ।
ਬਿਲਕੁਲ। ਹਾਂ ਨਹੀਂ ਚਾਹੀਦਾ ਚਾਹੀਦਾ ਬਿਲਕੁਲ ਜੀ।
ਹਾਂ,
ਬੋਲੋ ਜੀ।
ਮੁੱਲ ਤਾਂ ਬਾਈ ਬਹੁਤ ਆ ਹਨਾ, ਪਰ ਆਪਾਂ ਉਹੀ ਗੱਲ ਆ, ਕਿਸੇ ਭਰਾ ਦਾ ਤੋਹਫਾ ਹੀ ਦੇਣਾ, ਸੱਠ ਹਜ਼ਾਰ ਦੀ ਬਈ, ਸੱਠ ਹਜ਼ਾਰ ਦੀ।
ਹਾਂਜੀ ਬਿਲਕੁਲ। ਸੱਠ ਹਜ਼ਾਰ ਦੇ। ਚਲੋ ਠੀਕ ਆ, ਮਾਨਤਨ ਕਰ ਦੋਗੇ ਮਾੜਾ ਮੋਟਾ।
ਕੋਈ ਯਾਨੀ ਕਿ ਆਪਾਂ ਤਾਂ ਮਾਣ ਤਾਣ ਕਰ ਦਾਂਗੇ ਜ਼ਰੂਰ, ਪਰ ਮੈਂ ਜਿਹੜੀਆਂ ਗੱਲਾਂ ਮੇਰੀਆਂ ਹੁੰਦੀਆਂ ਉਹ ਸਾਫ਼ ਆ।
ਠੀਕ ਆ ਬਾਈ ਜੀ। ਹਾਂਜੀ, ਬਿਲਕੁਲ ਜੀ।
ਥਣ ਤੋਂ ਵੱਧ ਘੱਟ ਭੂਰ ਛਿੱਟਾ, ਉਹ ਬੰਦਾ ਆਵੇ ਇੱਥੇ ਆਣ ਕੇ ਗਾਂ ਪਾਸ ਕਰਨਾ ਹੋਵੇ, ਭਲਾ ਗੱਡੀ ਤੇ ਆ ਜੇ, ਉਹਦਾ ਕਿਰਾਇਆ ਵੀ ਮੇਰਾ ਹੋਊਗਾ ਜੇ ਇੱਥੇ ਆਣ ਕੇ ਚੁਆਈ ਫੇਲ ਹੋ ਜੇ।
ਬਸ ਚਲੋ ਚਲੋ, ਠੀਕ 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 ਹੈ। ਆਹ ਜੀ, ਇਹ ਗੱਭਣਾ।
ਇਹ ਬਾਈ ਜੀ ਗੱਬਣ,
ਹਾਂਜੀ,
ਇਹਨੂੰ ਯਾਨੀ ਕਿ ਦਸ ਤਰੀਕ ਨੂੰ ਨੌਵਾਂ ਮਹੀਨਾ ਲੱਗਣਾ ਆ, ਅਗਲੀ ਦਸ ਦਸ ਜਨਵਰੀ ਨੂੰ ਨੌਵਾਂ ਮਹੀਨਾ ਚੱਲਣਾ।
ਅੱਛਾ, ਠੀਕ ਆ। ਹਾਂਜੀ ਹਾਂਜੀ, ਹਾਂ ਹਾਂ ਹਾਂ,
ਤੇ ਇਹ ਦੁੱਧੋਂ ਡਰਾਈ ਆ।
ਹਾਂਜੀ
ਤੇ ਜਿਹੜੇ ਵੀ ਮੇਰੇ ਵੀਰ ਭਰਾ ਨੇ ਆਪਣੀ ਤਸੱਲੀ ਆ, ਆਪਾਂ ਆਪਦੀ ਤਸੱਲੀ ਕੀਤੀ ਆ, ਅਗਲਾ ਆਪਦੀ ਤਸੱਲੀ ਕਰੇ ਹਨਾ।
ਹਾਂਜੀ, ਬਿਲਕੁਲ ਜੀ। ਘਰੇ, ਬਿਲਕੁਲ ਜੀ। ਹਾਂਜੀ
ਕੱਲ ਨੂੰ ਲਾਂਭਾ ਕਿਸੇ ਗੱਲ ਦਾ ਨਹੀਂ।
ਹਾਂਜੀ,
ਗੱਬਣ ਦੀ ਫੁੱਲ ਗਾਰੰਟੀ ਆ।
ਠੀਕ ਆ।
ਦਿਨ ਜਿਹੜੇ ਦੱਸਦੇ ਆ, ਕੋਈ ਪੰਜ ਸੱਤ ਇੱਧਰ ਉੱਧਰ ਹੋ ਸਕਦੇ ਆ, ਕੋਈ ਇਹ ਨਹੀਂਗਾ ਵੀ ਚਾਰ ਮਹੀਨੇ।
ਆ ਬਲਕਿ ਬਸ ਜੀ, ਬਸ ਬਸ।
ਹਾਂ, ਇਹ ਤਾਂ ਵੀ ਜਿਹੜੇ ਵੀਰ ਭਰਾ ਨੇ ਆਪਦੇ ਘਰੇ ਜਾ ਕੇ ਆਪਦਾ ਫੀਡ ਵਗੈਰਾ ਇਹਨੂੰ ਦੇਣਾ।
ਹਾਂ ਹਾਂ, ਨਹੀਂ ਨਹੀਂ ਦੇ ਨਾ।
ਯਾਨੀ ਕਿ ਦੱਸਣ ਮੁਤਾਬਕ ਤਾਂ ਇਹਦਾ ਦੁੱਧ ਹੈਗਾ ਬਾਈ ਤੇਈ ਕਿਲੋ।
ਅੱਛਾ ਜੀ,
ਹਾਂ, ਤੇ ਆਹ ਦੇਖ ਲਓ ਕਿੱਥੇ ਆ।
ਠੀਕ ਹੈ ਜੀ, ਤੋਰੋ।
ਹਾਂ, ਆਪਾਂ ਨੇ ਦਿੰਦੇ ਲੀਟਰ ਦੀ ਗਰੰਟੀ।
ਬਸ ਜੀ, ਬਸ ਬਸ, ਠੀਕ ਹੈ ਜੀ, ਬਿਲਕੁਲ ਜੀ।
ਹਾਂ, ਆਪਦਾ ਅਗਲਾ ਅਗਲਾ ਆਪਦਾ ਕਿਲੋ ਚੋਲੇ, ਆਪਦਾ ਚੌਵੀ ਕਿਲੋ ਚੋਲੇ।
ਆ ਜੀ ਆਪਣੇ ਕਹਿੰਦੇ ਗਾਂ ਆਪਾਂ ਆਪਣਾ ਹੁਣ। ਬਿਲਕੁਲ ਜੀ, ਇਹ ਜਿੰਨਾ ਮਰਜ਼ੀ ਚੋਲੇ ਜੀ ਹੁਣ। ਬਿਲਕੁਲ, ਤੋਰੋ ਇਹਨੂੰ ਵੀ।
ਅਗਲਾ ਆਪਦਾ ਕਿਲੋ ਚੋਵੇ, ਭਲਾ ਚੌਵੀ ਕਿਲੋ ਚੋਵੇ।
ਬਸ ਜੀ, ਬਸ ਬਸ ਬਸ। ਲਓ ਜੀ, ਇਹ ਵੀ ਦੇਖੋ, ਆ ਜਾਓ। ਜਰਸੀ ਬੈੜ ਪੂਰੀ ਕੁਆਲਿਟੀ ਵਾਲੀ, ਲਿਆਓ। ਬਸ ਠੀਕ ਆ।
ਆ ਨਾੜਾਂ ਵਿਖਾ ਦੇ ਇਹਦੇ ਕਿਵੇਂ ਖੜੀਆਂ ਬਾਈ ਹੈਂ।
ਨਹੀਂ, ਨਾਲਾ ਦਿਖੀ ਜਾਂਦੇ ਬਾਈ ਜੀ ਇਹਦਾ। ਉਹ ਦੁੱਧ ਵਾਲੀ ਬੈੜ ਹੈ ਜੀ, ਸਾਨੂੰ ਪਤਾ ਸਾਰਿਆਂ ਨੂੰ।
ਹੂੰ
ਆਹ ਦੇਖੋ, ਦੁੱਧ ਵਾਲੀ ਬੈੜ ਹੈ, ਐਡਾ ਕੁ ਲੇਵਾ ਬਣੂਗਾ ਤੇ
ਇਹ ਨਾ ਮੇਰੇ ਵੀਰ ਭਰਾ ਕਈ ਸ਼ਾਇਦ ਮੈਨੂੰ ਕਹਿਣਗੇ ਵੀ ਇਹਨੂੰ ਕੋਈ ਨਵੀਆਂ ਹੀ ਗੱਲਾਂ ਕਰਦਾ ਰਹਿੰਦਾ।
<laughs>
ਇਹ ਚੋਲਸਤਾਨੀ ਆ, ਚੋਲਸਤਾਨੀ, ਯਾਨੀ ਕਿ ਜੇ ਤੁਸੀਂ ਸਰਚ ਮਾਰੋਗੇ ਨਾ, ਗਾਈਆਂ ਨਿਕਲਣਗੀਆਂ ਇੱਧਰ ਪਾਕਿਸਤਾਨ ਦੇ ਵਿੱਚ ਚੋਲਸਤਾਨੀ ਗਾਈਆਂ।
ਚੋਲਸਤਾਨੀ। ਅੱਛਾ ਠੀਕ ਆ, ਚੋਲਸਤਾਨੀ, ਠੀਕ ਆ।
ਉਹਦਾ ਇਹਨੂੰ ਹਵਾਨਾ ਲੱਗਾ, ਉਹ ਗਾਂ ਇਹ।
ਹੂੰ, ਨਹੀਂ ਪਰ ਤੁਹਾਨੂੰ ਨੌਲੇਜ ਹੈ ਜੀ, ਅਕਸਰ ਇੰਨੀਆਂ ਵਹਿੜਾਂ ਰੱਖੀਆਂ, ਹੁਣ ਵੇਖੋ ਕਿੰਨੀਆਂ ਵਹਿੜਾਂ ਅੰਦਰ ਬੰਨੀਆਂ।
ਹਾਂ ਹਾਂ, ਆਪਾਂ ਨੂੰ ਕੋਈ ਜ਼ਿਆਦੇ ਤਾਂ ਹੈ ਨਹੀਂ, ਜਿੰਨਾ ਕੁ ਆਪਾਂ ਨੂੰ ਗਿਆਨ ਉਹ ਓਨਾ ਕੁ ਮੈਂ ਤੁਹਾਨੂੰ ਦੱਸਤਾ।
ਹਾਂ, ਬਸ ਜੀ, ਬਸ ਬਸ।
ਬਾਕੀ ਮੈਂ ਕੋਈ ਹਨਾ ਆਪਾਂ ਨੂੰ ਜ਼ਿਆਦੇ ਵੀ ਨਹੀਂ ਪਤਾ ਜਿੰਨਾ ਕੁ ਮੈਨੂੰ ਇਹਦਾ, ਕਿਉਂਕਿ ਇਹਨੇ ਦੁੱਧ ਤਾਂ ਹਜੇ ਵਧਣਾ ਸੀਗਾ।
ਹਾਂ, ਹੂੰ ਹੂੰ ਹੂੰ,
ਤੁਰਿਆ ਹੀ ਫਿਰਦਾ ਪਸ਼ੂ, ਫਿਰ ਤੈਨੂੰ ਪਤਾ ਹੀ ਆ ਨਾ।
ਬਿਲਕੁਲ ਜੀ, ਬਿਲਕੁਲ। ਤੇ ਇਹਦੀ ਕੀਮਤ ਫਿਰ
ਇਹਦੀ ਕੀਮਤ ਬਾਈ ਜੀ ਪੰਜਾਹ ਹਜ਼ਾਰ ਚੋਂ ਮਾਣ ਤਾਣ ਕਰ
ਕਿੰਨਾ?
ਕਿੰਨਾ ਤੁਸੀਂ ਦੱਸ ਦਿਓ ਫਿਰ।
ਆਪੇ
ਸੰਤਾਲੀ ਹਜ਼ਾਰ ਦੀ
ਪੂਰੇ ਪੰਤਾਲੀ ਦੀ।
ਚੱਲ ਦੇ ਜਾ ਦੇ ਦੇ ਦਾਂਗੇ।
ਜਾਨ ਜਾਨ ਕੋਈ ਗੱਲ ਨਹੀਂ, ਚਲੋ ਬਸ ਠੀਕ ਆ।
ਤੇ ਹਾਂ
ਲੋ ਜੀ, ਆ ਬਹਿਣਾ ਬਾਈ ਉਹਨਾਂ ਕੋਲ ਇੱਕ ਗੱਭਣ, ਦੂਜੀ ਸੂਈ, ਚੁਆਈ ਕਰਕੇ ਮੇਰੇ ਵੀਰ ਚੈੱਕ ਕਰਕੇ ਪਾਸ ਕਰਾਣਾ ਜੀ।
ਹਾਂ, ਚੁਆਈ ਕਰਕੇ ਇੱਥੇ ਮੇਰਾ ਵੀਰ ਕੋਈ ਵੀ ਆਵੇ, ਆਪਦੀ ਚੁਆਈ ਕਰੇ ਦੋ ਟਾਈਮ ਹਨਾ, ਫਿਰ ਲੈ ਕੇ ਜਾਵੇ, ਚਾਹੇ ਨੂੰ ਮਸ਼ੀਨ ਤੇ ਚੋਲੇ ਭਲਾ ਹੱਥੀ ਚੋਲੇ, ਕੋਈ ਵੀ ਵਾਧਾ ਵਟਾ ਹੈ।
ਹਾਂਜੀ ਠੀਕ ਆ, ਬਿਲਕੁਲ। ਚਲੋ ਠੀਕ ਹੈ ਬਾਈ ਜੀ, ਬੋਲੋ ਨੰਬਰ।
ਠੀਕ ਹੈ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਨੰਬਰ ਬੋਲ ਦਿਓ।
ਨੰਬਰ ਨੱਬੇ ਪੰਜ ਅਠਾਹਠ ਚੁਰਾਨਵੇਂ ਸੱਤ ਬਾਹਠ, ਦੁਬਾਰਾ ਫਿਰ ਬੋਲ ਦੇਣਾ, ਨੱਬੇ ਪੰਜ ਅਠਾਹਠ ਚੁਰਾਨਵੇਂ ਸੱਤ ਬਾਹਠ।
ਹਾਂਜੀ ਠੀਕ ਆ, ਸਤਿ ਸ਼੍ਰੀ ਅਕਾਲ।
ਚੋਟੀਆਂ ਖੁਰਦ, ਨੇੜੇ ਤਲਵੰਡੀ ਭਾਈ, ਜ਼ਿਲ੍ਹਾ ਮੋਗਾ।
ਹਾਂਜੀ, ਜ਼ਿਲ੍ਹਾ ਮੋਗਾ,
ਵਾਰ-ਵਾਰ ਮੇਰੇ ਵੀਰ ਭਰਾ ਕਈ ਪੁੱਛੀ ਜਾਂਦੇ ਰਹਿੰਦੇ ਆ ਵੀ ਕਿਹੜਾ ਪਿੰਡ ਆ। ਚੋਟੀਆਂ ਖੁਰਦ ਆ, ਤਲਵੰਡੀ ਭਾਈ ਤੋਂ ਛੇ ਸੱਤ ਕਿਲੋਮੀਟਰ ਆ, ਜੀਰੇ ਤੋਂ ਤੇਰਾਂ ਕਿਲੋਮੀਟਰ ਆ, ਮੋਗੇ ਤੋਂ ਛੱਬੀ ਕਿਲੋਮੀਟਰ ਆ।
ਤਲਵੰਡੀ ਭਾਈ ਆ ਜਾਣਾ, ਬਸ ਗੱਲ ਮੁੱਕ ਜਾਣਾ ਜੀ।
ਸਾਨ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।